Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿਛਲੇ ਦਿਨੀ ਜੋ ਗੁਰੂ ਲਾਲ ਜਨਰਲ ਸਟੋਰ ਨੂੰ ਭਿਆਨਕ ਅੱਗ ਲੱਗੀ ਸੀ, ਉਹਨਾਂ ਦੇ ਪਰਿਵਾਰ ਨਾਲ ਅੱਜ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸਕੱਤਰ ਜਗਰੂਪ ਸਿੰਘ ਸੇਖਵਾਂ ਵੱਲੋਂ ਹਮਦਰਦੀ ਜਤਾਈ ਗਈ ਤੇ ਨਾਲ ਹੀ ਉਹਨਾਂ ਵੱਲੋਂ ਭਰੋਸਾ ਜਤਾਇਆ ਗਿਆ, ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਹੈ, ਸਾਡੇ ਵੱਲੋਂ ਵੱਧ ਤੋਂ ਵੱਧ ਮਦਦ ਕੀਤੀ ਜਾਵੇਗੀ। ਨਾਲ ਹੀ ਉਹਨਾਂ ਕਿਹਾ ਕਿ ਅਸੀਂ ਪਟਵਾਰੀ ਗੁਰਦੌਰ ਨੂੰ ਕਹਿ ਦਿੱਤਾ ਹੈ ਕਿ ਉਹ ਇਹਨਾਂ ਦੀ ਦੁਕਾਨ ਦਾ ਨਕਸ਼ਾ ਬਣਾ ਕੇ ਡੀਸੀ ਸਾਹਿਬ ਕੋਲ ਪਹੁੰਚਾਉਣ, ਤਾਂ ਜੋ ਇਹਨਾਂ ਦੀ ਵੱਧ ਤੋਂ ਵੱਧ ਮਾਲੀ ਸਹਾਇਤਾ ਹੋ ਸਕੇ। ਸੇਖਵਾਂ ਨੇ ਕਿਹਾ ਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਹਦਾਇਤ ਕੀਤੀ ਹੈ ਕਿ ਅਠਤਾਲੀ ਘੰਟਿਆਂ ਦੇ ਵਿੱਚ ਮੁਲਜ਼ਮ ਨੂੰ ਫੜ ਕੇ ਉਸ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਮੌਕੇ ਕਾਮਰੇਡ ਅਜੀਤ ਸਿੰਘ ਠੱਕਰ ਸੰਧੂ ਵੱਲੋਂ ਵੀ ਇਸ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਗਈ। ਪੀੜਤ ਰਜੀਵ ਕੁਮਾਰ ਅਤੇ ਸੰਜੀਵ ਕੁਮਾਰ ਨੇ ਕਿਹਾ ਕਿ ਅੱਜ ਜੋ ਜਗਰੂਪ ਸਿੰਘ ਸੇਖਵਾਂ ਜੀ ਸਾਡੇ ਕੋਲ ਆਏ ਹਨ ਤੇ ਸਾਨੂੰ ਉਮੀਦ ਜਾਗੀ ਹੈ ਕਿ ਸਾਡਾ ਕੋਈ ਨਾ ਕੋਈ ਹੱਲ ਜ਼ਰੂਰ ਹੋਵੇਗਾ, ਪਰ ਫਿਰ ਵੀ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਮੁਲਜ਼ਮਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਸਾਡੀ ਵੱਧ ਤੋਂ ਵੱਧ ਮਾਲੀ ਸਹਾਇਤਾ ਕੀਤੀ ਜਾਵੇ, ਤਾਂ ਜੋ ਅਸੀਂ ਦੁਬਾਰਾ ਆਪਣੇ ਕਾਰੋਬਾਰ ਨੂੰ ਚਲਾ ਸਕੀਏ। ਉੱਥੇ ਹੀ ਜਦੋਂ ਥਾਣਾ ਮੁਖੀ ਨਿਰਮਲ ਸਿੰਘ ਨਾਲ ਗੱਲ ਕੀਤੀ ਕਿ ਚਾਰ ਦਿਨ ਬੀਤਣ ਦੇ ਬਾਵਜੂਦ ਅਜੇ ਤੱਕ ਕਾਰਵਾਈ ਕਿਉਂ ਨਹੀਂ ਹੋਈ, ਤਾਂ ਉਹਨਾਂ ਦਾ ਕਹਿਣਾ ਸੀ ਕਿ ਪਹਿਲਾਂ ਅਸੀਂ ਸ਼ੱਕ ਦੇ ਆਧਾਰ ਤੇ ਪਰਚਾ ਦਰਜ ਕੀਤਾ ਸੀ, ਪਰ ਹੁਣ ਪੱਕੇ ਸਬੂਤ ਮਿਲਣ ਤੇ ਮੁਲਜ਼ਮ ਨੂੰ ਪਕੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਹੀ ਮੁਲਜ਼ਮ ਨੂੰ ਫੜ ਲਿਆ ਜਾਵੇਗਾ ਅਤੇ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਮੈਂ ਕਾਦੀਆਂ ਵਿਖੇ ਜੋ ਭਾਟੀਆ ਸਾਹਿਬ ਦੀ ਜੋ ਇੱਥੇ ਦੁਕਾਨ ਸੀਗੀ, ਉਹਨੂੰ ਪਿਛਲੇ ਦਿਨੀ ਬੜੀ ਭਿਆਨਕ ਅੱਗ ਲੱਗੀ ਔਰ ਬੜਾ ਲੱਖਾਂ ਦਾ ਇਹਨਾਂ ਦਾ ਇੱਥੇ ਨੁਕਸਾਨ ਹੋਇਆ। ਉਹਦਾ ਮੈਂ ਮੌਕਾ ਦੇਖਣ ਲਈ ਜਿਹੜਾ ਵਾ ਉੱਥੇ ਆਇਆ ਵਾਂ। ਪ੍ਰਸ਼ਾਸਨਿਕ ਅਧਿਕਾਰੀ ਵੀ ਮੇਰੇ ਨਾਲ ਆਏ ਨੇ। ਪਹਿਲੋਂ ਤੇ ਮੈਂ ਇਹਦੇ ਤੇ ਬੜਾ ਦੁੱਖ ਵਿਅਕਤ ਕਰਦਾ ਕਿ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਉਹ ਹੋਈ ਆ, ਔਰ ਸਾਰੇ ਨਗਰ ਦੀ ਜਿਹੜੀ ਹਮਦਰਦੀ ਆ ਕਾਦੀਆਂ ਨਗਰ ਦੀ, ਉਹ ਇਸ ਪਰਿਵਾਰ ਦੇ ਨਾਲ ਆ, ਕਿਉਂਕਿ ਬੜੇ ਮਿਹਨਤ ਨਾਲ ਜਿਹੜਾ ਵਾ ਆਪਣੇ ਇਮਾਨਦਾਰੀ ਦੀ ਕਿਰਤ ਕਮਾਈ ਨਾਲ ਇਹਨਾਂ ਨੇ ਲੱਖਾਂ ਰੁਪਈਆਂ ਦੀ ਇਨਵੈਸਟਮੈਂਟ ਕਰਕੇ ਤੇ ਇਹ ਆਪਣਾ ਜਿਹੜਾ ਵਪਾਰ ਸੀ ਉਹ ਸ਼ੁਰੂ ਕੀਤਾ ਸੀ, ਜਿਹੜਾ ਅੱਗ ਦੀ ਚਪੇਟ 'ਚ ਚੜ੍ਹ ਕੇ ਜਿਹੜਾ ਉਹ ਤਹਿਸ ਨਹਿਸ ਹੋ ਗਿਆ ਵਾ। ਸੋ ਸਾਨੂੰ ਪਤਾ ਲੱਗਾ, ਜੋ ਇਨਫੋਰਮੇਸ਼ਨ ਆਈ ਆ, ਕਿ ਕੁਝ ਸ਼ਰਾਰਤੀ ਅਨਸਰਾਂ ਦੀ ਜੋ ਮਿਲੀ ਭੁਗਤ ਕਰਕੇ ਸਾਰਾ ਕੁਝ ਹੋਇਆ ਵਾ। ਪ੍ਰਸ਼ਾਸਨ ਨੂੰ ਅਸੀਂ ਸਖਤੀ ਨਾਲ ਹਦਾਇਤਾਂ ਦੇਤੀਆਂ ਨੇ ਕਿ ਜਿਹੜੇ ਵੀ ਮਾੜੇ ਅਨਸਰ ਨੇ ਜਿਨ੍ਹਾਂ ਨੇ ਇਹ ਅੱਗ ਲਾਈ ਆ, ਐਫ ਆਈ ਆਰ ਉਹਨਾਂ ਤੇ ਹੋ ਗਈ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਔਰ ਜੋ ਯੋਗ ਸਜ਼ਾ ਐਜ਼ ਪਰ ਲਾਅ ਬਣਦੀ ਆ ਉਹਨਾਂ ਨੂੰ ਦਿੱਤੀ ਜਾਵੇ। ਇਹਦੇ ਨਾਲ ਨਾਲ ਗਰਦੌਰ ਸਾਹਿਬ, ਪਟਵਾਰੀ ਸਾਹਿਬ ਵੀ ਇੱਥੇ ਹਾਜ਼ਰ ਨੇ। ਉਹਨਾਂ ਨੂੰ ਵੀ ਮੈਂ ਆਖਿਆ ਕਿ ਇਹਦਾ ਜਿਹੜਾ ਨੁਕਸਾਨ ਹੋਇਆ ਵਾ, ਇਹਦਾ ਜਿਹੜਾ ਵਾ ਉਹ ਗਰਦੌਰੀ ਜਿਹੜੀ ਆ ਉਹ ਇਹਦੀ ਸਾਰੀ ਤਿਆਰ ਕਰਨ, ਤਾਂ ਕਿ ਮੈਂ ਡੀਸੀ ਸਾਹਿਬ ਨਾਲ ਵੀ ਪਹਿਲਾਂ ਗੱਲ ਕਰ ਚੁੱਕਿਆ ਵਾਂ ਕਿ ਇਹ ਅਸੀਂ ਵਾਇਆ ਡਿਪਟੀ ਕਮਿਸ਼ਨਰ ਜਿਹੜਾ ਵਾ ਸੀਐਮ ਸਾਹਿਬ ਨੂੰ ਕੇਸ ਭੇਜ ਕੇ ਤੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਜਿੰਨੀ ਵੀ ਮਦਦ ਹੋ ਸਕੇ ਸਾਡਾ ਸਰਕਾਰੀ ਤੌਰ ਤੇ ਵੀ ਔਰ ਅਖਲਾਕੀ ਤੌਰ ਤੇ ਵੀ ਸਾਡਾ, ਇੱਕ ਇਨਸਾਨੀਅਤ ਨੌ- ਤੌਰ ਤੇ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਤਾਂ ਕਿ ਜਿਹੜਾ ਇਹ ਅ, ਘਾਟਾ ਪਿਆ ਵਾ, ਇਹਨਾਂ ਨੂੰ ਕਵਰ ਹੋ ਸਕੇ। ਹਾਂ, ਮੈਂ ਹੁਣ ਐਸਐਚਓ ਸਾਹਿਬ ਨੂੰ ਵੀ ਕਿਹਾ ਵਾ, ਐਸਐਸਪੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਆ ਔਰ ਜਿਹੜੇ ਪਿੰਡ ਤੋਂ ਉਹ ਹੈਗਾ, ਉਹ ਸਰਪੰਚ ਸਾਹਿਬ ਨੂੰ ਮੈਂ ਆਖਿਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਿਹੜਾ ਉਹ ਬੰਦਾ ਖੜਿਆ ਸੀਗਾ, ਉਹ ਬੰਦਾ ਜਿਹੜਾ ਵਾ ਪੇਸ਼ ਕਰਾਇਆ ਜਾਵੇ ਔਰ ਜੋ ਬਣਦੀ ਸਜ਼ਾ ਵਾ, ਜੋ ਉਹਨੇ ਗਲਤ ਕੀਤਾ, ਐਜ਼ ਪਰ ਲਾਅ ਉਹਨੂੰ ਮਿਲਣੀ ਚਾਹੀਦੀ।
ਰਜੀਵ ਕੁਮਾਰ, ਗੁਰਲਾਲ ਗੁਰਲਾਲ ਜਨਰਲ ਸਟੋਰ ਦਾ ਵੱਡਾ ਭਰਾ ਸੰਜੀਵ ਕੁਮਾਰ ਦਾ। ਸਾਡੇ ਜਨਰਲ ਸਟੋਰ ਨੂੰ ਅੱਗ ਲੱਗੀ ਸੀ, ਉਹਦੇ ਸੰਬੰਧੀ ਜਗਰੂਪ ਸਰ ਆਏ ਸੀ, ਮੰਤਰੀ ਸਾਹਿਬ। ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਕਿ ਕਲਪ੍ਰਿਟ ਜਲਦੀ ਫੜਿਆ ਜਾਏਗਾ, ਤੁਹਾਨੂੰ ਸਖਤ ਤੋਂ ਸਖਤ ਸਜ਼ਾ ਦਿਵਾਵਾਂਗੇ ਤਾਂ ਤੁਹਾਡੀ ਮਾਲੀ ਹਾਲਤ ਜ਼ਰੂਰ ਕਰਾਂਗੇ। ਆਪਾਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਉਹਨਾਂ ਪੂਰਾ ਯਕੀਨ ਦਿਵਾਇਆ ਕਿ ਮੈਂ ਤੁਹਾਡੇ ਨਾਲ ਖੜ੍ਹਾ ਤੇ ਤੁਹਾਨੂੰ ਪੂਰੀ ਸਪੋਰਟ ਕਰਾਂਗਾ। ਜੋ ਵੀ ਤੁਹਾਡੀ ਪ੍ਰਾਪਰਟੀ ਦਾ ਨੁਕਸਾਨ ਹੈ, ਕੋਸ਼ਿਸ਼ ਕਰਾਂਗਾ ਸਰਕਾਰ ਵੱਲੋਂ ਪੂਰਾ ਮੁਆਵਜ਼ਾ ਦਿਵਾਉਣ ਦੀ, ਤੁਹਾਡੀ ਪੂਰੀ ਹੈਲਪ ਕਰਾਂਗਾ।
ਔਰ ਪੁਲਿਸ ਨੂੰ ਹਦਾਇਤ ਚੰਗੀ ਤਰ੍ਹਾਂ ਦੇ ਦਿੱਤੀ ਉਹਨਾਂ ਨੇ?
ਪੁਲਿਸ ਨੂੰ ਉਹਨਾਂ ਨੇ ਅਠਤਾਲੀ ਘੰਟੇ ਦਾ ਅਲਟੀਮੇਟਮ ਦਿੱਤਾ ਕਿ ਤੁਸੀਂ ਜਲਦੀ ਤੋਂ ਜਲਦੀ। ਸਰ, ਸੇਖਵਾਂ ਸਾਹਿਬ ਤੇ ਇਹ ਗੱਲ ਤੋਂ ਲੱਗ ਰਿਹਾ ਕਿ ਕੰਮ ਹੋ ਸਕਦਾ ਜਲਦੀ। ਬਾਕੀ ਕੁਝ ਚੀਜ਼ਾਂ ਪ੍ਰਸ਼ਾਸਨ ਦੇ ਹੱਥ ਜਿੰਨੀ ਰਿਕਵਰੀ ਉਹ ਕਰ ਸਕਦੀਆਂ, ਉਹ ਕਰਨ।
ਮੇਰਾ ਨਾਮ ਸੰਜੀਵ ਕੁਮਾਰ ਭਾਟੀਆ, ਗੁਰੂ ਲਾਲ ਜਨਰਲ ਸਟੋਰ ਦਾ ਓਨਰ ਆ ਮੈਂ। ਮੇਰੇ ਤੇ ਜਿਹੜਾ ਇਹ ਕੰਮ ਇਹਨੇ ਕੀਤਾ, ਇਹ ਇੱਕ ਬੰਦੇ ਦਾ ਕੰਮ ਨਹੀਂ ਹੈ, ਇਹ ਘੱਟ ਤੋਂ ਘੱਟ ਦੋ ਬੰਦਿਆਂ ਦਾ ਕੰਮ ਹੈਗਾ, ਜਿਹੜਾ ਇੱਕ ਬਾਹਰ ਧਿਆਨ ਰੱਖਦਾ ਹੋਏਗਾ, ਇੱਕ ਅੰਦਰ ਅੱਗ ਲਾਉਂਦਾ ਹੋਏਗਾ। ਕਿ ਇਹ ਕੰਮ ਘੱਟ ਤੋਂ ਘੱਟ ਦੋ ਜਣਿਆਂ ਨੇ ਕੰਮ ਕੀਤਾ ਹੈ। ਪੁਲਿਸ ਅੱਗੇ ਇਹ ਵਿਸ਼ਾ ਹੈ ਕਿ ਇਹਨਾਂ ਦੋਵਾਂ ਨੂੰ, ਜਿਹੜੇ ਦੋ ਜਣੇ ਭਗੌੜੇ ਨੇ, ਇੱਕ ਭਈਆ ਜਾਦਵ ਤੇ ਇੱਕ ਲਖਵਿੰਦਰ ਸਿੰਘ ਲੱਖਾ, ਇਹਨੂੰ ਕਾਬੂ ਕ- ਕੀਤਾ ਜਾਏ।
ਔਰ ਪੁਲਿਸ ਨੇ ਪਰਚਾ ਕੱਟ ਛੱਡਿਆ ਵਾ?
ਪਰਚਾ ਕੀਤਾ, ਅੱਜ ਅੜਤਾਲੀ ਘੰਟੇ ਤੋਂ ਉੱਪਰ ਹੋ ਗਏ, ਹਜੇ ਤੱਕ ਕੋਈ ਨਹੀਂ ਫੜਿਆ ਗਿਆ। ਹੁਣ ਜਗਰੂਪ ਸਾਹਿਬ ਆਏ ਨੇ, ਉਹਨਾਂ ਨੇ ਕਿਹਾ ਕਿ ਇਹਨੂੰ ਛੇ ਵਜੇ ਤੱਕ ਫੜ ਦਿਆਂਗੇ। ਇਹ ਦੋ ਘੰਟੇ ਦੇ ਵਿੱਚ ਹੁਣ ਪੁਲਿਸ ਫੜਦੀ ਹੈ ਕਿ ਨਹੀਂ ਫੜਦੀ, ਇਹ ਹੁਣ ਦੇਖਣੇ ਆ।
ਲੱਗਦਾ ਕਿ
ਐਸਐਚਓ ਸਾਹਿਬ ਕਹਿੰਦੇ ਜੀ ਹੁਣ ਸਾਥ ਨਾਲ ਪੂਰੇ ਜ਼ੋਰ ਨਾਲ ਇਹਨੂੰ ਹੁਣੇ ਫੜ ਕੇ ਲਿਆਵਾਂਗੇ। ਜਿਹੜੇ ਉਮੀ- ਜਿਹਨਾਂ ਨੇ ਇਹਨੇ ਗਰੰਟੀ ਪਾਈ ਸੀ, ਮੈਂ ਐਸਐਚਓ ਸਾਹਿਬ ਨੂੰ ਕਹਿੰਦਾ ਉਹਨਾਂ ਨੂੰ ਫੋਨ ਕਰੋ ਕਿ ਉਹਨੂੰ ਫੜ ਕੇ ਲਿਆਓ ਛੇ ਵਜੇ ਤੋਂ ਪਹਿਲੇ ਪਹਿਲੇ।
ਭਾਟੀਆ ਜੀ, ਮੈਂ ਕਮਿਊਨਿਸਟ ਹੋਣ ਦੇ ਨਾਤੇ, ਇਹ ਮੇਰਾ ਸਾਥੀ ਆ ਜਮਾਂਦਰੂ ਗੁਰਮੇਜ ਸਿੰਘ, ਸਾਡੀ ਸਮਝਦਾਰੀ ਦੇ ਮੁਤਾਬਕ ਇਹ ਜੋ ਵੀ ਹੋਇਆ, ਇਹਨੂੰ ਮੈਂ ਨਿੰਦਦਾ। ਮੈਂ ਮੁਲਜ਼ਮ ਨੇ ਜਿਹੜੇ, ਉਹਨਾਂ ਦੀ ਸਿਫਾਰਿਸ਼ ਨਹੀਂ ਕਰਦਾ। ਇਹ ਮੇਰੇ ਤੇ ਨਾ ਥੋੜੇ ਜਿਹੇ ਐਲੀਗੇਸ਼ਨ ਲੱਗਦੇ ਸੀ ਭਈ ਇਹ ਜਦੋਂ ਇੱਥੇ ਕੋਈ ਝਗੜਾ ਹੁੰਦਾ ਹੈ, ਕਿਰਪਾਨ ਕੱਢ ਕੇ ਆਂਦਾ ਹੈ, ਮੈਂ ਕਾਮਰੇਡ ਦਾ ਬੰਦਾ। ਇਹ ਗੱਲ ਗਲਤ ਆ। ਮੈਂ ਮਾੜੇ ਅਨਸਰ ਦੀ ਮਦਦ ਨਹੀਂ ਕਰਦਾ। ਅਸੀਂ ਸੱਚ ਬੋਲਦੇ ਹਾਂ। ਹਿੰਦੂ ਸਿੱਖ ਏਕਤਾ ਲਈ ਬੜੀਆਂ ਹੀ ਕੁਰਬਾਨੀਆਂ ਕੀਤੀਆਂ, ਜਿਨ੍ਹਾਂ ਕੁਰਬਾਨੀਆਂ 'ਚ ਮੇਰਾ ਪਰਿਵਾਰ ਵੀ ਸ਼ਾਮਲ ਆ, ਤੇ ਮੈਂ ਇਸ ਗੱਲ ਨੂੰ ਨਿੰਦਣਾ ਤੇ ਮੈਂ ਇਹ ਵੀ ਮੰਗ ਕਰਦਾ, ਕੋਈ ਪੋਲੀਟੀਕਲ ਆਦਮੀ ਇਸ ਮੁਲਜ਼ਮ ਦੀ ਮਦਦ ਨਾ ਕਰੇ। ਜੇ ਕੋਈ ਇਸ ਮੁਲਜ਼ਮ ਦੀ ਮਦਦ ਕਰਦਾ, ਅਸੀਂ ਉਹਦਾ ਵਿਰੋਧ ਕਰਾਂਗੇ ਤੇ ਮਦਦ ਕਰਨ ਵਾਲੇ ਦਾ ਵੀ ਵਿਰੋਧ ਕਰਾਂਗੇ। ਦੇਖੋ, ਵੋਟਾਂ ਦਾ ਰਾਜ ਆ ਤੇ ਨੋਟਾਂ ਦਾ ਰਾਜ ਆ। ਕਿਸੇ ਵੀ ਪੋਲੀਟੀਕਲ ਪਾਰਟੀ ਕੋਲੋਂ ਇਨਸਾਫ ਲੈਣਾ ਔਖਾ ਵਾ, ਪਰ ਮੈਂ ਇਹ ਬੇਨਤੀ ਕਰੂੰਗਾ ਕਿ ਦੁਹਾਈ ਦਿੰਨਾ ਮੈਂ ਵੀ ਇਸ ਕੰਮ 'ਚ ਕਿਸੇ ਦੀ ਮਦਦ ਨਾ ਕਰਿਓ। ਮੈਂ ਅਕਾਲੀਆਂ ਨੂੰ, ਕਾਂਗਰਸੀਆਂ ਨੂੰ, ਬੀਜੇਪੀ ਨੂੰ, ਆਮ ਪਾਰਟੀ ਨੂੰ, ਇਹ ਜੋ ਕੁਝ ਹੋਇਆ ਵਾ ਨਾ, ਇਹ ਇੰਤਹਾ ਦਾ ਮਾੜਾ ਕੰਮ ਹੋਇਆ ਵਾ।
ਔਰ ਇਹਨਾਂ ਨੂੰ ਸਹਾਇਤਾ ਮਿਲਣੀ ਚਾਹੀਦੀ ਹੈ ਕਿ
ਹਾਂ, ਬਿਲਕੁਲ, ਇਹਨਾਂ ਦੇ ਨੁਕਸਾਨ ਦੀ ਪੂਰਤੀ ਹੋਣੀ ਚਾਹੀਦੀ ਆ, ਦੋਸ਼ੀ ਨੂੰ ਸਜ਼ਾ ਹੋਣੀ ਚਾਹੀਦੀ ਆ। ਇਹ ਮੇਰੀ ਮੰਗ ਵਾ।
ਇਹ ਪਹਿਲਾਂ ਸਸਪੈਕਟਡ ਸੀਗਾ ਜੀ ਵੀ ਅੱਗ ਜਿਹੜੀ ਹੈ ਉਹ ਲੱਗੀ ਹੈ। ਜਦੋਂ ਕਲੂ ਮਿਲਿਆ, ਆਪਾਂ ਉਸ ਵੇਲੇ ਕੇਸ ਰਜਿਸਟਰ ਕੀਤਾ ਹੈ। ਕੇਸ ਰਜਿਸਟਰ ਤੋਂ ਬਾਅਦ ਹੁਣ ਆਪਾਂ ਉਹਨੂੰ ਗ੍ਰਿਫਤਾਰ ਕਰ ਰਹੇ ਹਾਂ, ਟੈਕਨੀਕਲ ਤਰੀਕੇ ਨਾਲ ਕਰ ਰਹੇ ਹਾਂ।
ਜੋ ਜਿਹੜਾ
ਉਹ ਬੰਦਾ ਤਾਂ ਆ ਗਿਆ, ਟ੍ਰੇਸ ਹੋ ਗਿਆ ਬੰਦਾ। ਹੀ ਆ ਰਿਹਾ ਉਹਦੇ ਵਿੱਚ, ਸੀਸੀਟੀਵੀ ਦੇ ਵਿੱਚ ਇੱਕ ਹੀ ਆ ਰਿਹਾ। ਜ਼ਿਆਦਾ ਛਾਪੇਮਾਰੀ ਕੀਤੀ ਰਹੀ, ਉਹਦੇ ਘਰਾਂ ਨੂੰ ਤਾਲੇ ਲੱਗੇ ਆ, ਆਪਾਂ ਰਿਸ਼ਤੇਦਾਰਾਂ ਦੇ ਵੀ ਉਹਦੇ ਰੇਡ ਕੀਤੇ ਆ ਤੇ ਬਹੁਤ ਹੀ ਜਲਦੀ ਆਪਾਂ ਫੜ ਲਾਂਗੇ। ਕੋਈ ਟਾਈਮ ਬਾਉਂਡ ਨਹੀਂ ਹੈਗਾ ਕਿ ਹੁਣੇ ਹੀ, ਹੋ ਸਕਦਾ ਘੰਟੇ ਤੱਕ ਹੀ ਫੜ ਲਈਏ। ਇਹ ਵੀ ਸ਼ਾਮ ਤੱਕ ਜਿੱਦਾਂ ਮਰਜ਼ੀ ਫੜੋ। ਆਪਾਂ ਜ਼ਰੂਰ ਜ਼ਰੂਰ ਕੋਸ਼ਿਸ਼ ਸਾਡੀ ਜਾਰੀ ਹੈ। ਮੈਂ ਹੁਣ ਵੀ ਜਾ ਰਿਹਾ ਸੀ ਤੇ ਮੈਨੂੰ ਵਾਪਸ ਆਉਣਾ ਪਿਆ, ਨਹੀਂ ਤੇ ਆਪਾਂ ਹੋ ਸਕਦਾ ਕੋਈ ਸਫਲਤਾ ਮਿਲ ਜਾਂਦੀ।
ਸੇਖਵਾਂ ਸਾਹਿਬ ਨੇ ਕੀ ਹਦਾਇਤ ਕੀਤੀ?
ਉਹਨਾਂ ਨੇ ਇਹ ਕਿਹਾ ਵੀ ਅਠਤਾਲੀ ਘੰਟੇ ਦੇ ਵਿੱਚ ਵਿੱਚ ਫੜ ਲਓ ਇਹਨੂੰ। ਬਿਲਕੁਲ ਫੜਾਂਗੇ ਜੀ, ਪਹਿਲਾਂ ਫੜਾਂਗੇ ਅਠਤਾਲੀ ਤੋਂ ਹੀ।